ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੱਚਿਓ, ਜਿਵੇਂ ਤੁਸੀਂ ਜਾਣਦੇ ਹੋ ਕਿ ਮੇਰਾ ਨਾਮ ਹੈ ਪਹਿਲਵਾਨ ਜੁਝਾਰ ਸਿੰਘ Tiger. ਮੈਂ ਸ਼੍ਰੀ ਚਮਕੌਰ ਸਾਹਿਬ ਦਾ ਰਹਿਣ ਵਾਲਾ। ਮੈਂ ਵੀ ਤੁਹਾਡੇ ਵਾਂਗੂ ਛੋਟਾ ਜਿਹਾ ਬੱਚਾ ਸੀ। ਜਿਵੇਂ 4th class ਵਾਲੇ ਬੱਚੇ ਹੱਥ ਖੜਾ ਕਰਿਓ। ਮੈਂ 4th class 'ਚ ਸੀ ਜਦੋਂ ਮੈਂ ਕੁਸ਼ਤੀ ਖੇਡਣੀ ਸ਼ੁਰੂ ਕਰਤੀ ਸੀ। ਹੈਂਡ ਡਾਊਨ ਬੱਚਿਓ। ਤੇ ਜਿਵੇਂ ਆ ਅੱਗੇ ਬੱਚਾ ਬੈਠਾ ਪਤਲਾ ਜਿਹਾ, ਮੈਂ ਇਦਾਂ ਦਾ ਹੀ ਸੀਗਾ ਕਿ ਕੋਈ ਦੇਖ ਕੇ ਮੈਨੂੰ ਇਦਾਂ, ਮੈਨੂੰ ਕੋਈ ਕਹਿੰਦਾ ਨਹੀਂ ਸੀਗਾ ਮੈਂ ਭਲਵਾਨ ਬਣੂੰਗਾ, ਕਹਿੰਦੇ ਹੁੰਦੇ ਸੀ ਇਹਨੂੰ ਰੋਟੀ ਤਾਂ ਖਵਾ ਦਿਆ ਕਰੋ। ਤੇ ਪਰ ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਕੋਈ ਗੋਲ ਸੈੱਟ ਕਰਦੇ ਹੋ, ਉਸ ਗੋਲ ਨੂੰ ਅਚੀਵ ਕਰਨ ਦੇ ਲਈ ਤੁਸੀਂ ਡੈਡੀਕੇਟਡ ਹੋ, ਸਭ ਤੋਂ ਪਹਿਲਾਂ ਤੁਹਾਨੂੰ ਸੈਲਫ ਡਿਸਿਪਲਿਨ ਦੇ ਵਿੱਚ ਜਾਣਾ ਜ਼ਰੂਰੀ ਹੈ। ਸਕੂਲ ਦਾ ਡਿਸਿਪਲਿਨ ਉਹ ਸਕੂਲ ਦੇ ਲਈ ਜ਼ਰੂਰੀ ਹੈ। ਅਗਰ ਡਿਸਿਪਲਿਨ ਨਹੀਂ ਹੋਊਗਾ ਤਾਂ ਪੜ੍ਹਾਈ ਨਹੀਂ ਹੋਊਗੀ। ਇੱਦਾਂ ਹੀ ਅਗਰ ਤੁਸੀਂ ਸੈਲਫ ਡਿਸਿਪਲਿਨ ਨਹੀਂ ਹੈਗੇ ਤਾਂ ਤੁਸੀਂ ਜਿੰਨਾ ਮਰਜ਼ੀ ਪੜ੍ਹੀ ਜਾਓ, ਜਿੰਨਾ ਮਰਜ਼ੀ ਖੇਡੀ ਜਾਓ, ਜੋ ਮਰਜ਼ੀ ਕਰੀ ਜਾਓ, ਤੁਸੀਂ ਆਪਣੀ ਮੰਜ਼ਿਲ 'ਤੇ ਕਦੇ ਵੀ ਨਹੀਂ ਪਹੁੰਚ ਸਕਦੇ। ਅੱਜ ਤੱਕ ਜਿੰਨੀਆਂ ਵੀ ਕਿਸੇ ਨੇ ਪ੍ਰਾਪਤੀਆਂ ਕੀਤੀਆਂ, ਚਲੋ ਮੈਂ ਤਾਂ ਬਹੁਤ ਛੋਟੀ ਜਿਹੀ ਹਜੇ ਸ਼ੁਰੂਆਤ ਹੈ ਮੇਰੀ ਤਾਂ। ਆਪਾਂ ਇਤਿਹਾਸ ਫੋਲ ਕੇ ਦੇਖ ਲਈਏ, ਜਿਨ੍ਹਾਂ ਨੇ ਆਪਣੇ ਆਪ ਦੇ ਉੱਪਰ ਕੰਮ ਕੀਤਾ, ਫਿਰ ਦੁਨੀਆ ਨੇ ਉਹਨਾਂ ਲਈ ਕੰਮ ਕੀਤਾ। ਅਤੇ ਸੈਲਫ ਡਿਸਿਪਲਿਨ 'ਤੇ ਮੇਰਾ ਸੈਲਫ ਡਿਸਿਪਲਿਨ ਨੂੰ ਮੈਂ ਇੱਦਾਂ ਐਕਸਪਲੇਨ ਕਰੂੰਗਾ ਕਿ ਮੇਰੀ ਜਿਹੜੀ ਡੇਲੀ ਰੂਟੀਨ ਹੈ, ਮੇਰਾ ਸੈਲਫ ਡਿਸਿਪਲਿਨ ਹੈ ਜਿਹੜਾ ਚੌਥੀ ਕਲਾਸ ਤੋਂ ਲੈ ਕੇ ਅੱਜ ਤੱਕ 33 ਸਾਲ ਦਾ ਹੋ ਗਿਆ ਮੈਂ। ਸਵੇਰੇ 3:30 ਵਜੇ ਮੈਨੂੰ ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ, 3:30 ਵਜੇ ਮੈਂ ਆਟੋਮੈਟਿਕਲੀ ਉੱਠਦਾ। 4 ਵਜੇ ਗਰਾਊਂਡ 'ਚ, 6 ਵਜੇ ਘਰ ਵਾਪਸੀ, ਰੈਡੀ ਹੋ ਕੇ ਜੋਬ 'ਤੇ, ਫਿਰ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਟ੍ਰੇਨਿੰਗ, ਫਿਰ ਸ਼ਾਮ ਨੂੰ ਆ ਕੇ ਫਿਰ ਟ੍ਰੇਨਿੰਗ। ਇਹ ਤਾਂ ਹੁਣ ਜੋਬ ਦੇ ਟਾਈਮ ਹੈ, ਅਗਰ ਨਹੀਂ ਸੀ ਤਾਂ 6 ਵਜੇ ਘਰੇ ਵਾਪਸੀ, ਰੈਡੀ ਹੋ ਕੇ ਸਕੂਲ, ਸਕੂਲ 'ਚ ਪੜ੍ਹ ਕੇ ਡਿਸਿਪਲਿਨ 'ਚ ਰਹਿ ਕੇ ਫਿਰ ਵਾਪਸ ਆ ਕੇ ਫਿਰ ਪ੍ਰੈਕਟਿਸ, ਨਾਲੇ ਪੜ੍ਹਾਈ। ਸਿਹਤ ਦੇ ਨਾਲ, ਅਗਰ ਪੜ੍ਹਾਈ ਦੇ ਨਾਲ ਨਾਲ ਸਿਹਤ ਜ਼ਰੂਰੀ ਆ। ਅਗਰ ਤੁਹਾਡੀ ਸਿਹਤ ਨਹੀਂ ਹੋਊਗੀ ਤਾਂ ਫਿਰ ਪੜ੍ਹਾਈ ਵੀ ਕਿਸੇ ਕੰਮ ਦੀ ਨਹੀਂ। ਹਾਂ, ਤੁਸੀਂ ਸਿਹਤ ਵੀ ਬਣਾ ਲਈ, ਤੁਹਾਡੇ ਕੋਲ ਪੜ੍ਹਾਈ ਨਹੀਂ ਹੈਗੀ ਤਾਂ ਤੁਹਾਡੀ ਸਿਹਤ ਵੀ ਕਿਸੇ ਕੰਮ ਦੀ ਨਹੀਂ। ਸਿਹਤ ਕੰਮ ਇੱਕ ਆਊਗੀ ਫਿਰ ਦਿਹਾੜੀਆਂ ਕਰਨ ਦੇ, ਕਿਉਂਕਿ ਅੱਜ ਕੱਲ੍ਹ ਮੈਂ ਆਪਣੇ ਸਕੂਲ 'ਚ ਵੀ ਦੇਖਦਾ ਇਸ ਗੱਲ ਨੂੰ, ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਸਕੂਲਾਂ ਦੇ ਵਿੱਚ ਤਾਂ ਫੁੱਲ ਡਿਸਿਪਲਿਨ ਦੇ ਵਿੱਚ ਰਹਿੰਦੇ ਨੇ, ਪਰ ਘਰਾਂ 'ਚ ਜਾ ਕੇ ਮਾਂ ਪਿਓ ਤੋਂ ਡਰਦੇ ਨਹੀਂ ਹੈਗੇ। ਉਹਨਾਂ ਤੋਂ ਮੋਬਾਈਲ ਵੀ ਮੰਗਦੇ ਆ, ਉਹਨਾਂ ਤੋਂ ਬਾਈਕ ਵੀ ਮੰਗਦੇ ਆ।
ਚਲੋ ਮੋਬਾਈਲ ਤੁਸੀਂ ਬਹੁਤ ਜ਼ਿਆਦਾ ਕੋਈ ਦੇਖਣਾ ਹੀ ਤਾਂ ਬਹੁਤ ਜ਼ਿਆਦਾ ਅੱਧਾ ਘੰਟਾ ਦੇਖ ਸਕਦੇ ਹੋ ਨਾ, ਪਰ ਬਾਈਕ ਤਾਂ ਤੁਹਾਡੇ ਲਈ ਬਣੀ ਹੋਣੀ ਬੱਚਿਓ। ਜਦੋਂ ਤੱਕ ਤੁਸੀਂ 18 ਸਾਲ ਦੇ ਨਹੀਂ ਹੋ ਜਾਂਦੇ, ਡਰਾਈਵਿੰਗ ਟੈਸਟ ਨਹੀਂ ਪਾਸ ਕਰ ਲੈਂਦੇ, ਉਦੋਂ ਤੱਕ ਤੁਹਾਡੇ ਲਈ ਹੈ ਨਹੀਂ। ਜਦੋਂ ਤੱਕ ਕਿਸੇ ਦੇ ਮਾਪੇ ਨੂੰ 25,000 ਦਾ ਕੀ ਕਹਿੰਦੇ ਆ ਜੁਰਮਾਨਾ ਲੱਗਦਾ ਨਹੀਂ ਨਾ ਤੇ ਹਫਤੇ ਲਈ ਅੰਦਰ ਨਹੀਂ ਜਾਂਦੇ, ਮੈਨੂੰ ਲੱਗਦਾ ਉਦੋਂ ਤੱਕ ਨਹੀਂ ਸਮਝ ਆਉਣੀ ਬੱਚਿਆਂ ਨੂੰ। ਅਸੀਂ ਤਾਂ ਆਪਣੇ ਸਕੂਲ ਦੇ ਵਿੱਚ ਪੁਲਿਸ ਬੁਲਾ ਲਈ ਸੀ ਵੀ ਜਿਹੜੇ ਜਿੰਨੇ ਆਉਂਦੇ ਆ ਮੋਟਰਸਾਈਕਲਾਂ ਵਾਲੇ ਚੱਕ ਲਓ, ਕਿਉਂਕਿ ਉਹਦੇ ਨਾਲ ਸਾਡਾ ਨੁਕਸਾਨ ਨਹੀਂ ਹੈਗਾ ਬੱਚਿਓ। ਕੱਲ੍ਹ ਨੂੰ ਜਿਵੇਂ ਹੁਣ ਸਰ ਨੇ ਦੱਸਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਸਕੂਲ ਦੇ ਵਿੱਚ 10ਵੀਂ ਕਲਾਸ ਤੱਕ ਪੜ੍ਹਿਆ, ਮਾਣ ਦੇ ਨਾਲ ਸਰ ਨੇ ਕਿਹਾ ਪੜ੍ਹਿਆ। ਹੁਣ ਜੇ ਮੈਂ ਇੱਦਾਂ ਦਾ ਹੀ ਹੁੰਦਾ ਵੀ ਚੱਕਿਆ ਮੋਟਰਸਾਈਕਲ ਇੱਧਰ ਨੂੰ, ਚੱਕਿਆ ਮੋਟਰਸਾਈਕਲ ਉੱਧਰ ਨੂੰ, ਮੇਰਾ ਆਪਣਾ ਨੁਕਸਾਨ ਸੀ, ਕੁਛ ਬਣਿਆ ਹੈ ਨਹੀਂ। ਕੱਲ੍ਹ ਨੂੰ ਮੈਨੂੰ ਕੋਈ ਪੁੱਛਦਾ ਕਿੱਥੇ ਪੜ੍ਹਿਆ ਓਏ, ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਸਕੂਲ 'ਚ। ਉਹਨਾਂ ਕਹਿਣਾ ਕਿਆ ਚੱਜ ਦਾ ਕਿਹੋ ਜਿਹਾ ਸਕੂਲ ਤਾਂ ਵੀ ਜਿੱਥੇ ਤੂੰ ਕੁਛ ਸਿੱਖਿਆ ਹੀ ਨਹੀਂ ਹੈਗਾ, ਕੁਛ ਬਣਿਆ ਹੀ ਨਹੀਂ। ਐਡੇ ਮੁਜਾਫਤ ਸਕੂਲ ਹੈ ਜਿਹੜਾ, ਉਹ ਸਾਡੇ ਇਲਾਕੇ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਹਾਈ ਲੈਵਲ ਐਜੂਕੇਸ਼ਨ ਦੇ ਵਿੱਚ ਮੰਨਿਆ ਜਾਣ ਵਾਲਾ ਸਕੂਲ ਹੈ। ਜਦੋਂ ਮੈਂ ਛੋਟਾ ਹੁੰਦਾ ਪੜ੍ਹਦਾ ਸੀ, ਮੁਜਾਫਤ ਇੱਕ ਨੰਬਰ 'ਤੇ ਸੀ। ਗੁਰੂ ਗੋਬਿੰਦ ਸਿੰਘ ਸਕੂਲ ਵੀ ਟੌਪ ਦੇ ਸਕੂਲਾਂ 'ਚ ਸੀ ਉਦੋਂ, ਬਟ ਜਿਹੜਾ ਮੁਜਾਫਤ ਦਾ ਇੱਕ ਗ੍ਰਾਫ ਸੀ ਉਹ ਬਹੁਤ ਜ਼ਿਆਦਾ ਉੱਪਰ ਸੀ ਉਦੋਂ ਤੋਂ ਹੀ, ਪੜ੍ਹਾਈ 'ਚ ਵੀ ਅਤੇ ਸਪੋਰਟਸ ਵੀ। ਤੁਸੀਂ ਅਗਰ ਜਿਹੜੇ ਹੁਣ 10ਵੀਂ, 11ਵੀਂ, 12ਵੀਂ, ਇਹ ਜਿਹੜੀਆਂ ਤਿੰਨ ਕਲਾਸਾਂ ਨੇ, ਇਸ ਉਮਰ ਦੇ ਵਿੱਚ ਇਸ ਕਲਾਸਾਂ ਦੇ ਵਿੱਚ ਤੁਸੀਂ ਆਪਣਾ ਗੋਲ ਸੈੱਟ ਕਰਨਾ ਹੈ। ਗੋਲ ਸੈੱਟ ਕਰਕੇ ਉਹਦੇ 'ਤੇ ਵਰਕ ਕਰਨਾ ਹੈ। ਇੱਕ ਚੀਜ਼ ਬੋਲੂੰਗਾ ਛੋਟੀ ਜੀ, ਜਿਹੜੇ ਸਮਝਦਾਰ ਬੱਚੇ ਨੇ ਉਹ ਸਮਝਣਗੇ, ਜਿਨ੍ਹਾਂ ਨੇ ਨਹੀਂ ਸਮਝਣਾ ਉਹ ਦਿਹਾੜੀਆਂ ਕਰਨਗੇ। ਸਾਫ਼ ਸਪਸ਼ਟ ਚੀਜ਼ ਹੈ, ਕਿਉਂਕਿ ਅਸੀਂ ਤੁਹਾਨੂੰ ਪੰਪ ਦੇ ਕੇ ਤਾਂ ਕਹਿਣਾ ਨਹੀਂ, ਹਾਂਜੀ ਆਇਆ ਕਹਿਤਾ ਜੀ ਤੁਸੀਂ ਬਈ ਕੱਲ੍ਹ ਨੂੰ ਜੀ ਤੁਸੀਂ ਪਾਇਲਟ ਬਣ ਜਾਣਾ ਜੀ, ਤੁਸੀਂ ਅਫਸਰ ਬਣ ਜਾਣਾ ਜੀ, IPS ਬਣ ਜਾਣਾ, IAS। ਉਰੇ ਤੋਂ ਬਾਹਰ ਨਿਕਲ ਕੇ ਮੋਟਰਸਾਈਕਲ 'ਤੇ ਗੇੜੀਆਂ ਮਾਰਨ ਵਾਲੇ IPS ਨਹੀਂ ਬਣ ਸਕਦੇ, ਉਹਨਾਂ ਨੂੰ ਚਪੜਾਸੀ ਵੀ ਨਹੀਂ ਰੱਖਣਾ ਕਿਸੇ ਨੇ। ਸਭ ਤੋਂ ਪਹਿਲਾਂ ਕਨਸੀਵ, ਫਿਰ ਬਲੀਵ, ਫਿਰ ਅਚੀਵ। ਕੀ ਬੋਲਿਆ ਮੈਂ? ਕਨਸੀਵ, ਰਿਪੀਟ ਪਿੱਛੇ ਕਰੋ, repeat, conceive, believe and achieve. ਇਹਦੀ ਉਦਾਹਰਨ ਮੈਂ ਦਊਂਗਾ ਸ਼੍ਰੀ ਚਮਕੌਰ ਸਾਹਿਬ ਦੀ ਲਾਸਾਨੀ ਜੰਗ, ਬੈਟਲ ਆਫ ਚਮਕੌਰ ਸਾਹਿਬ। 10 ਲੱਖ ਦੀ ਫੌਜ, 40 ਸਿੱਖ, 10 ਲੱਖ ਮੁਗਲ ਤੇ 40 ਸਿੱਖ। ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਮੈਂ ਆਪਣਾ ਰੋਲ ਮਾਡਲ ਮੰਨਦਾ, ਚਾਰ ਸਾਹਿਬਜ਼ਾਦੇ ਜਿਹੜੇ ਮੈਨੂੰ ਮੋਟੀਵੇਸ਼ਨ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜੋ ਕੀਤਾ, ਉਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਸਾਰੇ ਕੰਮ ਕਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਬਲੀਵ, ਕਨਸੀਵ ਕੀਤਾ ਕਿ ਮੈਂ 10 ਲੱਖ ਫੌਜ ਦੇ ਨਾਲ ਜੰਗ ਲੜਨੀ ਹੈ।
ਫਿਰ ਬਲੀਵ ਵੀ ਕੀਤਾ ਕਿ ਮੈਂ ਜਿੱਤੂੰਗਾ ਵੀ, ਫਿਰ ਉਹਨਾਂ ਨੂੰ ਅਚੀਵ ਵੀ ਕੀਤਾ, ਜਿੱਤ ਕੇ ਵੀ ਦਿਖਾਇਆ। ਪਹਿਲਾਂ ਕੀ ਕੀਤਾ? ਕਨਸੀਵ, ਫਿਰ ਬਲੀਵ, then achieve. ਹੁਣ ਆਪਾਂ ਸੋਚਣ ਵਾਲੀ ਇਹ ਗੱਲ ਵੀ ਹੈ ਵੀ 10 ਲੱਖ ਫੌਜ ਸੀ, 40 ਸਿੱਖ ਸੀਗੇ, 40 ਦੇ 40 ਸਿੱਖ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਆਪਾਂ ਜੰਗ ਕਿਵੇਂ ਜਿੱਤੇ? ਸ਼ਤਰੰਜ ਆਉਂਦੀ ਹੈ ਖੇਡਣੀ ਵਿੱਚ ਬੱਚੇ ਤੁਹਾਨੂੰ? ਚੈੱਸ ਬਾਰੇ ਪਤਾ ਨਾ ਤੁਹਾਨੂੰ, ਚੈੱਸ ਕੀ ਹੁੰਦੀ ਹੈ? ਜਦੋਂ ਤੱਕ ਰਾਜਾ ਨਹੀਂ ਮਰਦਾ, ਭਾਵੇਂ ਸਾਰੀ ਫੌਜ ਖਤਮ ਹੋ ਜਾਵੇ ਚੈੱਸ ਦੇ ਵਿੱਚ, ਜਦੋਂ ਤੱਕ ਰਾਜਾ ਨਹੀਂ ਮਰਦਾ ਉਦੋਂ ਤੱਕ ਜਿੱਤ ਹਾਰ ਨਹੀਂ ਹੁੰਦੀ। ਅਗਰ ਉਹ ਮੂਵ 2 ਤੋਂ 3 ਘੰਟੇ ਲਈ ਲਗਾਤਾਰ ਰਾਜਾ ਬਚ ਜਾਵੇ ਸ਼ਤਰੰਜ ਦੇ ਵਿੱਚ, ਤਾਂ ਉਹ ਡਰਾਅ ਹੋ ਜਾਂਦਾ। ਸੋ ਗੁਰੂ ਗੋਬਿੰਦ ਸਿੰਘ ਉੱਥੋਂ ਤਾੜੀ ਮਾਰ ਕੇ ਨਿਕਲੇ ਆ ਕਿ ਹਿੰਦ ਦਾ ਪੀਰ ਜਾ ਰਿਹਾ, ਰੋਕ ਸਕਦੇ ਹੋ ਤਾਂ ਰੋਕ ਲਓ। ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੱਖਾਂ ਦੇ ਨਾਲ 10 ਲੱਖ ਮੁਗਲ ਦੇ ਫੌਜ ਦੇ ਨਾਲ ਲੜ ਕੇ ਉਹ ਜੰਗ ਜਿੱਤੀ ਹੈ। ਇੱਦਾਂ ਹੀ ਤੁਸੀਂ ਪਹਿਲਾਂ ਕਨਸੀਵ ਕਰਨਾ ਹੈ, ਇਕੱਲੇ ਬੈਠ ਕੇ ਘਰੇ ਚੰਗੀ ਤਰ੍ਹਾਂ ਸੋਚਣਾ, ਕਿਸੇ ਨਾਲ ਸਲਾਹ ਨਹੀਂ ਕਰਨੀ, ਮੈਂ ਕੀ ਬਣਨਾ ਜੀ, ਮੈਂ ਕਿਆ ਬਣ ਜਾਵਾਂ ਯਾਰ, ਐਂ ਕਰੀਏ ਆਪਾਂ ਫੌਜੀ ਬਣ ਜਾਈਏ ਸਾਰੇ, ਆਪਾਂ ਐਂ ਬਣ ਜਾਈਏ, ਕੋਈ ਨਹੀਂ ਦੱਸ ਸਕਦਾ ਤੁਹਾਨੂੰ। ਤੁਸੀਂ ਇਕੱਲਿਆਂ ਬੈਠ ਕੇ ਆਪਣੇ ਆਪ ਨੂੰ ਪੁੱਛਣਾ ਜਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਪੁੱਛ ਲਿਓ ਵੀ ਭਾਈ ਕੀ ਬਣਨਾ ਚਾਹੁੰਦਾ। ਜਿੰਨੇ ਵੀ ਬੱਚੇ ਬੈਠੇ ਆ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਨੂੰ ਇਹ ਪਤਾ ਹੋਊਗਾ ਵੀ ਉਹਨਾਂ ਨੇ ਕੱਲ੍ਹ ਨੂੰ ਕੀ ਬਣਨਾ, ਜਾਂ ਮਾਪਿਆਂ ਨੇ ਦੱਸਿਆ ਹੋਊਗਾ, ਜਾਂ ਨਾਲ ਦਿਆਂ ਤੋਂ ਕਿਸੇ ਨੇ ਸੁਣ ਲਿਆ ਵੀ ਤੂੰ ਫੌਜੀ ਬਣਾ ਜਾਂ ਮੈਂ ਵੀ ਬਣ ਜਾਣਾ ਯਾਰ। ਠੀਕ ਹੈ, ਤੁਸੀਂ ਇੱਕ ਵਾਰ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੇ ਆਪ ਨੂੰ ਪੁੱਛਿਓ ਵੀ ਤੁਸੀਂ ਡਿਸਪਲਿਨ 'ਚ ਹੈਗੇ ਹੋ। ਜਦੋਂ ਤੁਸੀਂ ਕਹੋ ਸਕੂਲ ਦੇ ਵਿੱਚ ਫੁੱਲ ਡਿਸਪਲਿਨ ਹੈ, ਸਭ ਤੋਂ ਤਕੜਾ ਡਿਸਪਲਿਨ ਸਾਡੇ ਏਰੀਆ ਦੇ ਵਿੱਚ ਮੁਜਾਫਤ ਸਕੂਲ ਦਾ। ਆਪਣੇ ਆਪ ਨੂੰ ਪੁੱਛੋ ਵੀ ਤੁਸੀਂ ਆਪ ਡਿਸਪਲਿਨ ਦੇ ਵਿੱਚ ਹੈਗੇ ਆ। ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਕਰੋਗੇ ਨਾ, ਹਜੇ ਜੇ ਕਿਸੇ ਹੋਰ ਨੂੰ ਕੋਈ ਆਪਣੇ ਬਾਰੇ ਪੁੱਛੋਗੇ ਜਾਂ ਕਿਸੇ ਨੂੰ ਕੁਝ ਦੱਸੋਗੇ, 10 ਦੇ ਵਿੱਚੋਂ 2-3 ਗੱਲਾਂ ਝੂਠ ਵੀ ਬੋਲ ਹੋ ਜਾਂਦੀਆਂ। ਜਦੋਂ ਤੁਸੀਂ ਸ਼ੀਸ਼ੇ ਮੂਹਰੇ ਖੜੋਗੇ ਨਾ, ਆਪਣੇ ਆਪ ਨੂੰ ਪੁੱਛੋਗੇ, ਫਿਰ ਤੁਹਾਨੂੰ ਆਪਣਾ ਅਸਲੀ ਚਿਹਰਾ ਪਤਾ ਲੱਗੂਗਾ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਜ਼ਿੰਦਗੀ 'ਚ ਜ਼ਿੰਦਗੀ ਨੂੰ ਜਿਉਣ ਆਏ ਹਾਂ ਕਿ ਕੱਟਣ ਆਏ ਹਾਂ, ਅਸੀਂ ਮਾਪਿਆਂ ਦਾ ਪੈਸਾ ਖਰਾਬ ਕਰਨ ਆਏ ਹਾਂ, ਉਹਨਾਂ ਦੇ ਸੁਪਨਿਆਂ ਨੂੰ, ਉਹਨਾਂ ਦੀ ਇੱਜ਼ਤ ਬਣਾਉਣ ਆਏ ਹਾਂ ਕਿ ਰੋਲਣ ਆਏ ਹਾਂ। ਸਾਰੇ ਹੀ ਬਹੁਤ ਸੋਹਣੇ ਦਸਤਾਰਾਂ ਵਾਲੇ ਸਰਦਾਰ, ਸਿੱਖ ਸਰਦਾਰ ਸਾਰੇ ਬੱਚੇ ਬੈਠੇ ਆ, ਅੱਜ ਸਾਡੀਆਂ ਬੱਚੀਆਂ ਬੈਠੀਆਂ। ਬੱਚਿਓ, ਅਗਰ ਤੁਸੀਂ ਸੈਲਫ ਡਿਸਪਲਿਨ ਨਹੀਂ ਹੈਗੇ ਤਾਂ ਹੀ ਤੁਸੀਂ ਮੋਬਾਈਲ ਯੂਜ਼ ਕਰਦੇ ਹੋ, ਤਾਂ ਹੀ ਤੁਸੀਂ ਬਾਈਕ ਯੂਜ਼ ਕਰਦੇ ਹੋ, ਤਾਂ ਹੀ ਤੁਸੀਂ ਗੇੜੀਆਂ ਮਾਰਦੇ ਹੋ। ਕਿਉਂਕਿ ਕਈ ਬੱਚੇ ਸਾਡੇ ਸ਼੍ਰੀ ਚਮਕੌਰ ਸਾਹਿਬ ਮੈਂ ਕਈ ਵਾਰ ਦੇਖੇ ਆ, ਬॉयਜ਼ ਖਾਸ ਕਰਕੇ ਚੰਗੀ ਤਰ੍ਹਾਂ ਮੈਨੂੰ ਪਛਾਣ ਹੈਗੀ ਹੈ, ਪਰ ਅੱਜ ਪਤਾ ਲੱਗਿਆ ਕਿ ਉਹ ਮੁਜਾਫਤ 'ਚ ਪੜ੍ਹਦੇ ਨੇ।
ਬੱਚਿਓ, ਸੈਲਫ ਡਿਸਿਪਲਿਨ ਹੀ ਤੁਹਾਨੂੰ ਲਾਈਫ ਦੇ ਵਿੱਚ ਕੁਝ ਵੀ ਅਚੀਵ ਕਰਵਾ ਸਕਦਾ ਹੈ। ਅਗਰ ਤੁਸੀਂ ਸਕੂਲਿੰਗ ਪਾਸ ਕਰਨ ਤੋਂ ਬਾਅਦ ਜਿਵੇਂ ਸਕੂਲ ਦੇ ਵਿੱਚ ਐਂਟਰ ਹੋਏ ਸੀ ਉਦਾਂ ਦੇ ਨਿਕਲ ਗਏ, ਸਕੂਲ ਦਾ ਕੋਈ ਨੁਕਸਾਨ ਨਹੀਂ ਹੋਣਾ, ਤੁਹਾਡੀ ਸਾਰੀ ਜ਼ਿੰਦਗੀ ਖਰਾਬ ਹੈ। ਛਿੱਤਰ ਵੀ ਪੈਂਦੇ ਆ, ਫਿਰ ਨਸ਼ਿਆਂ ਵੱਲ ਨੂੰ ਵੀ ਜਾਂਦੇ ਆ ਨਿਆਣੇ। ਮੇਰੇ ਸਕੂਲ ਦੇ ਵਿੱਚ ਇੱਕ ਬੱਚਾ ਸੀ, ਕਹਿੰਦਾ ਸਰ ਮੇਰਾ ਯਾਰ ਦੋਸਤ ਨਸ਼ੇ ਬਹੁਤ ਕਰਦਾ ਸੀ, ਬਹੁਤ ਔਖਾ ਛੱਡ, ਉਹ ਹੁਣ ਪਰ ਛੱਡ ਗਿਆ। ਮੈਂ ਕਿਹਾ ਤੇਰੀ ਉਮਰ ਕਿੰਨੀ ਹੈ? ਕਹਿੰਦਾ ਸਰ 16 ਸਾਲ ਦੀ। ਮੈਂ ਕਿਹਾ ਤੇਰਾ ਯਾਰ ਦੋਸਤ 16 ਸਾਲ ਦਾ ਨਸ਼ੇ ਕਰਦਾ? ਕਹਿੰਦਾ ਨਹੀਂ ਜੀ, ਉਹ 25 ਸਾਲ ਦਾ। ਮੈਂ ਕਿਹਾ ਫਿਰ ਤੇਰਾ ਯਾਰ ਕਿਵੇਂ ਹੋ ਗਿਆ? ਸੈਲਫ ਡਿਸਪਲਿਨ ਹੀ ਤੁਹਾਨੂੰ ਸਿਖਾਊਗਾ ਕਿ ਤੁਸੀਂ ਹਮ ਉਮਰ ਦਿਆਂ ਵਿੱਚ ਰਹਿਣਾ, ਜਿਹੋ ਜਿਹਾ ਤੁਹਾਡਾ ਟਾਰਗੇਟ ਆ ਉੱਦਾਂ ਦੇ ਵਿੱਚ ਰਹਿਣਾ, ਕਿਉਂਕਿ ਇਹ ਜ਼ਿੰਦਗੀ ਇੱਕ ਵਾਰ ਹੀ ਮਿਲਣੀ ਹੈ, ਬਾਰ-ਬਾਰ ਨਹੀਂ ਮਿਲਣੀ। ਸਕੂਲ 'ਚ ਸਿੱਖਣ ਦਾ ਮੌਕਾ ਇੱਕ ਵਾਰ ਹੀ ਮਿਲਣਾ, ਬਾਰ-ਬਾਰ ਨਹੀਂ ਮਿਲਣਾ। ਮੈਂ ਲਾਸਟ 'ਚ ਇੱਕ ਗੱਲ ਦੁਬਾਰਾ ਕਹੂੰਗਾ, ਲਿਖ ਲਿਓ ਜਾ ਕੇ ਆਪਣੀਆਂ ਕਾਪੀਆਂ 'ਚ ਇਹ: Conceive, believe and achieve. Conceive, believe and achieve. ਸਭ ਤੋਂ ਪਹਿਲਾਂ ਸੋਚਣਾ ਹੈ ਕਿ ਅਸੀਂ ਲਾਈਫ ਦੇ ਵਿੱਚ ਕੀ ਕਰਨਾ ਹੈ, ਫਿਰ ਉਸ ਦਾ ਰਸਤਾ ਲੱਭਣਾ ਹੈ, ਫਿਰ ਬਲੀਵ ਕਰਨਾ ਹੈ ਕਿ ਮੈਂ ਇਹ ਕਰ ਲੂੰਗਾ। ਜੇ ਕੋਈ ਸੋਚਦਾ ਨਾ ਮੈਂ ਪਾਇਲਟ ਬਣਨਾ, ਕਹਿਣਾ ਵੀ ਹਾਂ ਮੈਂ ਬਣ ਗਿਆ, ਫਿਰ ਉਸ ਰਸਤੇ 'ਤੇ ਚੱਲਣਾ ਵੀ ਕਿਵੇਂ ਬਣਨਾ। ਕਿਸੇ ਨੇ ਪਲੇਅਰ ਬਣਨਾ, ਕਿਸੇ ਨੇ ਕੁਛ ਬਣਨਾ। ਚਲੋ ਇਹ ਤਾਂ ਹੋ ਗਈ ਸੈਲਫ ਡਿਸਪਲਿਨ ਦੀ ਗੱਲ। ਤੇ ਹੁਣ ਤੁਸੀਂ ਮੈਨੂੰ ਇੰਨਾ ਹੀ ਜਾਣਦੇ ਹੋ ਕਿ ਸ਼ਾਇਦ ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਦੇਖੀ ਹੋਗੀ ਸਲੈਪ ਫਾਈਟ ਦੀ, ਹੈ ਨਾ ਜੀ? ਪਾਵਰ ਸਲੈਪ ਦੇ ਵਿੱਚ ਅਸੀਂ ਥੱਪੜ ਮਾਰਨ ਵਾਲੀ ਗੇਮ ਖੇਡ ਰਹੇ ਹਾਂ। ਉਸ ਤੋਂ ਇਲਾਵਾ ਮੈਂ ਪਿੰਜਰੇ ਵਾਲੀ ਫਾਈਟ ਦਾ ਵਰਲਡ ਚੈਂਪੀਅਨ ਹਾਂ। ਮੈਂ ਗ੍ਰੈਪਲਿੰਗ ਜੂਜੁਟਸੂ, ਜਿਹਨੂੰ ਸੈਲਫ ਡਿਫੈਂਸ ਕਹਿੰਦੇ ਆ, ਮੈਂ ਜਾਪਾਨ 'ਚ ਪਿਛਲੇ ਸਾਲ ਉੱਥੇ ਵਰਲਡ ਚੈਂਪੀਅਨ ਬਣਿਆ। ਮੇਰੇ ਨਾਲ ਮੇਰੇ ਸਕੂਲ ਦੇ 4 ਬੱਚੇ ਵੀ ਗਏ ਸੀਗੇ, ਉਹਦੇ 'ਚੋਂ 2 ਜਣਿਆਂ ਦੇ ਮੈਡਲ ਵੀ ਆਏ ਆ। ਸੋ ਉਹ ਕਿਉਂ ਆਏ ਆ? ਕਿਉਂਕਿ ਉਹ ਸੈਲਫ ਡਿਸਪਲਿਨ ਦੇ ਵਿੱਚ ਹੈਗੇ ਆ ਬੱਚੇ। ਮੈਨੂੰ ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਕਿ ਤੁਸੀਂ ਕੀ ਕਰਨਾ। ਰੋਲ ਮਾਡਲ ਬਣਾਓ ਆਪਣੇ। ਸਭ ਤੋਂ ਪਹਿਲਾਂ ਆਪਣੇ ਰੋਲ ਮਾਡਲ ਆਪਣੇ ਕੌਣ ਹੁੰਦੇ ਆ? ਮਾਪੇ। ਸੈਕਿੰਡ ਵਨ ਇਸ ਸਾਡੇ ਗੁਰੂ, ਸਾਡੇ ਉਸਤਾਦ, ਸਾਡੇ ਟੀਚਰ। ਤੀਸਰੇ ਸਾਡੇ ਰੋਲ ਮਾਡਲ ਹੁੰਦੇ ਆ ਅਸੀਂ ਖੁਦ। ਚੌਥਾ ਰੋਲ ਮਾਡਲ ਕੋਈ ਸਮਾਜਿਕ ਤੌਰ ਤੇ ਸਾਨੂੰ ਕੋਈ ਹੀਰੋ ਪਸੰਦ ਆ ਗਿਆ ਵੀ ਇੱਦਾਂ ਦਾ ਬਣਨਾ ਹੈ, ਕੋਈ ਪਲੇਅਰ ਪਸੰਦ ਆ ਗਿਆ ਅਸੀਂ ਇੱਦਾਂ ਦਾ ਬਣਨਾ ਹੈ। ਚਾਰ ਚੀਜ਼ਾਂ ਨੂੰ ਨੋਟ ਕਰਕੇ ਸੈਲਫ ਡਿਸਪਲਿਨ ਦੇ ਵਿੱਚ ਹੋ ਕੇ ਤੁਸੀਂ ਕੁਝ ਵੀ ਕਨਸੀਵ ਕਰ ਸਕਦੇ ਹੋ। ਮੈਨੂੰ ਇੱਦਾਂ ਲੱਗਦਾ ਵੀ ਵਿੱਚ ਕਈ ਕੁੜੀਆਂ ਦੇ ਵਿੱਚ ਤਾਂ ਕਈ ਅਫਸਰ ਬੈਠੀਆਂ ਨੇ ਜੀ, ਵੀ ਜਿਹੜੀਆਂ ਬਣਨਗੀਆਂ ਅਫਸਰ। ਬॉयਜ਼ ਬਣੋਗੇ IPS? ਕਿਹੜੇ ਕਿਹੜੇ ਬਣੋਗੇ? ਹੱਥ ਖੜੇ ਕਰੋ।
ਇਹਨਾਂ ਨੂੰ ਲੱਗਦਾ IPS ਤੁਸੀਂ ਆ। ਛੋਟੇ ਬੱਚਿਆਂ ਉਹਨਾਂ ਨੂੰ ਪਤਾ ਤਾਂ ਹੈ ਨਹੀਂ ਵੀ IPS ਕੀ ਹੁੰਦਾ।
ਅੱਛਾ, IPS ਜੁਝਾਰ ਸਿੰਘ ਹੈ ਨਾ? IPS ਕਿਆ ਹੁੰਦਾ, ਕਿਸੇ ਨੂੰ ਪਤਾ?
ਨਹੀਂ, ਹਾਂ।
ਓ very good, clap for him.
ਇਹ ਬਣ ਜਾਊਗਾ, ਇਹ ਬਣ ਜਾਊਗਾ।
ਡੈਫੀਨੇਟਲੀ। ਅੱਜ ਦੀ ਤਰੀਕ ਯਾਦ ਰੱਖਿਓ, ਅੱਜ ਦਾ ਸਾਲ ਯਾਦ ਰੱਖਿਓ। ਬੱਚੇ, ਨਾਮ ਕੀ ਹੈ ਤੇਰਾ? ਹਰਸ਼, ਹਰਸ਼ਪ੍ਰੀਤ ਸਿੰਘ। ਆ ਜਾਓ ਉਰੇ ਨੂੰ, ਆ ਜਾਓ, ਆ ਜਾਓ, ਆ ਜਾਓ, ਉਰੇ ਆਓ ਮੇਰੇ ਕੋਲ ਆਓ।
ਹਰਸ਼ਪ੍ਰੀਤ ਸਿੰਘ ਮਨਕੂ।
ਸਰ, ਕਮਾਲ ਕਰ ਗਿਆ ਜੀ ਮੁੰਡਾ। ਕਿਹੜੀ ਕਲਾਸ ਦਾ ਹੋਊਗਾ ਜੀ ਇਹ?
ਚੌਥੀ ਪੰਜਵੀਂ ਦਾ ਹੋਣਾ।
ਵਾਹ ਜੀ ਵਾਹ।
ਕਿਹੜੀ ਕਲਾਸ ਦਾ ਪੁੱਤ?
ਕਿਹੜੀ ਕਲਾਸ ਵਿੱਚ? ਥਰਡ।
ਥਰਡ।
ਵਾਹ ਜੀ ਵਾਹ, ਕਲੈਪਿੰਗ ਇੱਕ ਵਾਰ ਫੇਰ ਕਰੋ, ਇਹ ਥਰਡ ਕਲਾਸ ਦਾ ਬੱਚਾ ਹੈ।
ਇਹ ਲੱਭ ਲਿਆ ਜੀ ਯਾਰ ਨੇ ਕੋਈ ਨੂਰੀ ਹੈ।
ਦੇਖੋ ਜੀ, ਇਹ ਸਾਡਾ IPS ਹੈ। ਅੱਜ ਤੋਂ ਗਰੰਟੀ ਹੈ IPS ਬਣੂਗਾ ਔਰ ਤਕੜਾ ਪਲੇਅਰ ਵੀ ਬਣੂਗਾ।
ਠੀਕ ਹੈ।
ਸਪੋਰਟਸ ਤੋਂ ਹੀ ਇਹ ਜਾਊਗਾ, ਹਨਾ?
ਲਓ ਜੀ, ਇਹਨੇ ਪ੍ਰੋਮਿਸ।
ਮੇਰੇ ਨਾਲ ਵੀ ਪ੍ਰੋਮਿਸ ਕਰਨਾ।
ਵੀ ਪ੍ਰੋਮਿਸ।
ਉਹ ਦੇਖ ਲੈ, ਵੀਡੀਓ ਬਣ ਗਈ।
ਹਾਂ, ਹੁਣ
ਉਹ ਵੀਡੀਓ ਅਸੀਂ ਤੈਨੂੰ ਬੜੇ ਹੋਏ ਨੂੰ ਫਿਰ ਦਿਖਾਉਣੀ ਹੈ ਔਰ ਸਲੂਟ ਤੂੰ ਮਾਰਨਾ ਸਾਨੂੰ ਆ ਕੇ, ਅਸੀਂ ਨਹੀਂ ਮਾਰਨਾ, ਠੀਕ ਹੈ?
ਠੀਕ।
ਪੱਕਾ? ਠੀਕ ਹੈ, ਵੈਰੀ ਗੁੱਡ, ਸ਼ਾਬਾਸ਼। ਚਲੋ ਬੈਠੋ ਆਪਣੀ ਜਗ੍ਹਾ ਤੇ। ਸ਼ਾਬਾਸ਼, ਸ਼ਾਬਾਸ਼। ਮੇਰਾ ਮਨ ਬਹੁਤ ਖੁਸ਼ ਹੋ ਗਿਆ। ਪਹਿਲਾਂ ਮੈਨੂੰ ਇਦਾਂ ਸੀਗਾ ਕਿ ਕਿਸੇ ਨੂੰ ਪਤਾ ਨਹੀਂ ਹੋਣਾ, ਪਰ ਉਹ ਥਰਡ ਕਲਾਸ ਦੇ ਬੱਚੇ ਨੂੰ ਪਤਾ ਹੈ, ਤਾਂ ਇਹਦਾ ਮਤਲਬ ਕਿ ਉਹ ਆਪਣੇ ਮਾਪੇ ਦੇ ਕਹਿਣੇ 'ਚ ਹੈ, ਉਹਨਾਂ ਦੇ ਮਾਪੇ ਦਾ ਵਿਜ਼ਨ ਸਹੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਕੀ ਕਰਵਾਉਣਾ ਹੈ। ਮਾਪੇ ਦੇ ਕਹਿਣੇ ਵਿੱਚ ਸਭ ਤੋਂ ਪਹਿਲਾਂ ਰਹਿਣਾ ਹੈ। ਦੂਸਰੇ ਸਾਡੇ ਗੁਰੂ ਪੀਰ, ਸਾਡੇ ਟੀਚਰ। ਮਾਪਿਆਂ ਨਾਲੋਂ ਵੀ ਜ਼ਿਆਦਾ ਇੱਜ਼ਤ ਟੀਚਰ ਦੀ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਉਣਾ ਹੁੰਦਾ। ਠੀਕ ਹੈ ਬੱਚਿਓ? ਅੱਛਾ, ਹੁਣ ਭਲਵਾਨ ਕਿੰਨੇ ਬੈਠੇ ਆ ਸਾਡੇ 'ਚ? ਹੈ ਕੋਈ ਭਲਵਾਨ? ਹੱਥ ਖੜਾ ਕਰੋ, ਜਿਹੜਾ ਭਲਵਾਨੀ ਕਰਦਾ ਹੋਵੇ, ਮਿਹਨਤ ਕਬੱਡੀ ਖੇਡਦਾ ਹੋਵੇ।
ਪਹਿਲਵਾਨ ਹੈਗਾ ਸਾਡੇ ਕੋਲ, ਇਹ ਪਹਿਲਵਾਨੀ ਕਰਦਾ ਮੁੰਡਾ।
ਬੱਚੇ, ਜਿਹੜੇ ਭਲਵਾਨ ਹੁੰਦੇ ਆ ਨਾ, ਛਿੰਝ ਦੇਖ ਲੈ ਕਿੱਡੀ ਬੜੀ ਹੁੰਦੀ ਹੈ। ਕੱਪੜੇ ਖੋਲ ਕੇ ਉਹਦਾ ਨਾਮ ਬਾਅਦ ਚੋਂ ਬੋਲਦੇ ਆ, ਪਹਿਲਾਂ ਵਿੱਚ ਹੁੰਦਾ। ਤੂੰ ਆਲੇ ਦੁਆਲੇ ਦੇਖੀ ਜਾਂਦਾ, ਸੰਗ ਲੱਗਦੀ ਸੀ। ਭਲਵਾਨ ਨਹੀਂ ਸੰਗਦੇ ਹੁੰਦੇ। ਹੋਰ ਕੋਈ ਕਬੱਡੀ ਦਾ ਪਲੇਅਰ? ਨਹੀਂ। ਪੂਰੀ ਜੀਦਾਰੀ ਨਾਲ ਮਿਹਨਤ ਕਰਨੀ ਹੈ। ਕੋਈ ਹੋਰ ਕਿਸੇ ਗੇਮ ਦਾ ਕੋਈ ਪਲੇਅਰ ਆਪਣੇ ਵਿੱਚ ਬੈਠੇ ਹੋਣ? ਬੈਠ ਜਾਓ ਬੱਚੇ, ਸਿਟ ਡਾਊਨ। ਕਰਾਟੇ, ਕਰਾਟੇ ਕੌਣ ਕੌਣ ਖੇਡਦਾ?
ਕਰਾਟੇ ਤਾਂ ਸਾਰਿਆਂ ਲਈ ਕੰਪਲਸਰੀ ਆ।
ਤਾਈਕਵਾਂਡੋ?
ਤਾਇਕਵਾਂਡੋ ਸਾਰਿਆਂ ਲਈ।
ਤਾਈਕਵਾਂਡੋ ਵਾਲੇ ਮੇਰੇ ਬੱਚੇ ਬੈਠੇ ਆ, ਜਿਹੜੇ ਮੈਂ ਕੰਪੀਟੀਸ਼ਨ ਦੇ ਵਿੱਚ ਮੈਂ ਇੱਕ ਦੋ ਬੱਚੇ ਦੇਖ ਰਿਹਾ ਵੀ ਉਹ ਮੈਨੂੰ ਜਿਨ੍ਹਾਂ ਦੀ ਸ਼ਕਲ ਯਾਦ ਆ ਵੀ ਕੰਪੀਟੀਸ਼ਨ 'ਚ ਡਿਸਟ੍ਰਿਕਟ 'ਚ ਮੈਂ ਦੇਖੇ ਆ।
ਇੱਕ ਤਾਈਕਵਾਂਡੋ ਔਰ
ਤਾਇਕਵਾਂਡੋ ਤੇ ਜੁੱਡੋ ਕਰਾਟੇ 'ਚ ਕੋਮਲ ਮੈਡਮ ਲੈ ਕੇ ਜਾਂਦੇ ਸੀ।
ਹਾਂ, ਜੁੱਡੋ। ਹਾਂਜੀ, ਕੋਮਲ ਮੈਡਮ ਦੇ ਨਾਲ ਗਏ ਸੀਗੇ। ਜੁੱਡੋ ਡਿਸਟ੍ਰਿਕਟ ਮੇਰੇ ਕੋਲ ਹੈ ਸਾਰੀ। ਬੱਚਿਓ, ਸਪੋਰਟਸ ਐਂਡ ਸਟੱਡੀ ਤੁਹਾਨੂੰ ਉਸ ਮੁਕਾਮ ਤੇ ਲੈ ਜਾਂਦੇ ਆ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਅੱਜ ਜੇ ਮੈਂ ਇੱਥੇ ਖੜਾ ਤਾਂ ਉਹ ਸਪੋਰਟਸ ਕਰਕੇ ਖੜਾ। ਸਭ ਤੋਂ ਜ਼ਰੂਰੀ ਮੇਰੇ ਸੈਲਫ ਡਿਸਪਲਿਨ ਕਰਕੇ ਮੈਂ ਉਰੇ ਖੜਾ।